ਯਾਰ ਬੇਲੀ ਆਉਣਗੇ, ਗੱਲਾਂ ਸੁਣਾਉਣਗੇ, ਆਇਆ ਹੀ ਨਹੀਂ ਕੋਈ ਯਾਰ ਬੇਲੀ, ਕੀ ਕਰੀਏ।
ਸਤਿ ਸ੍ਰੀ ਅਕਾਲ ਜੀ।
ਓ ਸਤਿ ਸ੍ਰੀ ਅਕਾਲ ਘੁੰਮਣ ਸਾਹਿਬ, ਸਤਿ ਸ੍ਰੀ ਅਕਾਲ, ਕੀ ਹਾਲ ਚਾਲ ਹੈ?
ਠੀਕ ਆ, ਵਧੀਆ।
ਹੋਰ ਸੁਣਾਓ।
ਬਸ ਇੱਧਰ ਦੀ ਲੰਘਿਆ ਜਾਂਦਾ ਸੀ, ਮੈਂ ਕਿਹਾ ਪਤਾ ਲੈ ਲਈਏ ਤੁਹਾਡੇ ਗਿੱਟੇ ਦੇ, ਮੈਂ ਕਿਹਾ ਸੱਟ ਵੱਜ ਗਈ।
ਓਹੋ, ਤੈਨੂੰ ਮੈਂ ਦੱਸਦਾ ਯਾਰ, ਉਹ ਭਤੀਜੇ ਨੇ ਨਾ ਨਵਾਂ ਬੁਲਟ ਲਿਆ ਸੀ।
ਠੀਕ ਹੈ ਜੀ।
ਮੈਨੂੰ ਪਿੱਛੇ ਬਿਠਾ ਲਿਆ, ਅੱਗੇ ਸੀ ਰੇਤਾ ਤੇ ਰੇਤੇ 'ਚ ਮੋਟਰਸਾਈਕਲ ਆਏ ਆਏ ਉਹ ਗਿਆ ਬਸ। ਤੇ
ਅੱਛਾ, ਫਿਰ ਮੋਟਰਸਾਈਕਲ ਤੋਂ ਸੱਟ ਵੱਜ ਗਈ।
ਉਹ ਨਹੀਂ ਨਹੀਂ, ਮੋਟਰਸਾਈਕਲ ਤਾਂ ਨਹੀਂ ਵੱਜੀ, ਉਹ ਤਾਂ ਮੈਂ ਉਹਦੀ ਟੀ-ਸ਼ਰਟ ਫੜ ਲਈ ਸੀ, ਮੈਂ ਨਹੀਂ ਛੱਡਿਆ। ਉੱਥੇ ਤਾਂ ਮੈਂ ਡਿੱਗ ਪਿਆ।
ਅੱਛਾ।
ਮੈਂ ਕਿਹਾ ਵੀ ਮੈਂ ਹੁਣ ਤੁਰ ਕੇ ਜਾਊਂ। ਮੈਂ ਕਿਹਾ ਵੀ ਚੱਲ ਸਾਹਮਣੇ ਬੱਸ ਅੱਡਾ, ਮੈਂ ਬੱਸ ਚੜ੍ਹਨ ਲੱਗਿਆ, ਕੰਡਕਟਰ ਨੇ ਸੀਟੀ ਮਾਰਤੀ, ਸਾਲੇ ਨੇ ਬੱਸ ਤੋਰ ਲਈ।
ਅੱਛਾ, ਫਿਰ ਬੱਸ ਤੋਂ ਡਿੱਗ ਪਏ।
ਉਹ ਨਹੀਂ, ਉਹ ਤਾਂ ਮੇਰਾ ਮਗਰਲੀ ਤਾਕੀ ਨੂੰ ਹੱਥ ਪੈ ਗਿਆ, ਬੱਸ ਤੋਂ ਤਾਂ ਮੈਂ ਬਚ ਗਿਆ। ਉੱਥੋਂ ਤਾਂ ਵੈਸੇ ਮੈਂ ਸੀਟ ਅੰਦਰ ਹੈ ਨਹੀਂ ਸੀ, ਮੈਂ ਖੜਦਾ ਖੜਦਾ ਅੱਗੇ ਆ ਗਿਆ, ਉਹ ਸਾਲੇ ਨੇ ਡਰਾਈਵਰ ਨੇ ਦੱਬ ਕੇ ਬ੍ਰੇਕ ਮਾਰੇ, ਮੈਂ ਤਾਂ ਮੁੱਦੇ ਮੂੰਹ ਪਿਆ।
ਅੱਛਾ, ਫਿਰ ਸਵਾਰੀਆਂ ਸਵੂਰੀਆਂ ਦੇ ਵਿੱਚ ਉਲਝ ਉਲਝ ਗਏ।
ਉਹ ਕਾਹਨੂੰ, ਉੱਥੇ ਵੀ ਇੱਕ ਝੋਲਾ ਜਿਹਾ ਪਿਆ ਸੀ, ਮੈਂ ਤਾਂ ਉਹ ਤੇ ਡਿੱਗ ਗਿਆ, ਬਚ ਤਾਂ ਉਹ ਤੋਂ ਵੀ ਗਿਆ। ਮੈਂ ਤਾਂ ਅਗਲੇ ਅੱਡੇ ਤੇ ਬੱਸ ਛੱਡੀ, ਮੈਂ ਕਿਹਾ ਰੇਲਵੇ ਸਟੇਸ਼ਨ ਤੇ ਫੜ ਲੈਂਦੇ ਹਾਂ, ਟ੍ਰੇਨ ਤੁਰਨ ਵਾਲੀ ਸੀ। ਬਸ ਇਸੇ ਚੱਕਰ 'ਚ ਭੱਜ ਕੇ ਟ੍ਰੇਨ ਫੜੀ ਤੇ ਤੈਨੂੰ ਪਤਾ ਹੀ ਆ।
ਅੱਛਾ, ਫਿਰ ਉੱਥੇ ਕਿਤੇ ਪੈਰ ਪੂਰ ਫਸ ਗਿਆ ਕਿਤੇ ਟ੍ਰੇਨ ਉੱਥੇ?
ਉਹ ਨਹੀਂ, ਮੈਂ ਤਾਂ ਟ੍ਰੇਨ ਨੂੰ ਤਾਂ ਹੱਥ ਪੈ ਗਿਆ, ਨਾਲ ਬੰਦੇ ਨੇ ਪਿਛਲੇ ਨੇ ਬਾਂਹ ਫੜ ਲਈ ਮੇਰੀ, ਟ੍ਰੇਨ ਤਾਂ ਮੈਂ ਚੜ੍ਹ ਗਿਆ, ਘਰੇ ਆ ਗਿਆ। ਹੁਣ ਘਰੇ ਦੇਖਿਆ ਵੀ ਨਾ, ਮੈਂ ਵੜਨ ਜਦੋਂ ਲੱਗਿਆ ਤੇ ਫਰਸ਼ ਤੇ ਪੋਚਾ ਲਾਇਆ ਸੀ, ਮੈਂ ਬੋਚਕ ਬੋਚਕ ਪੈਰ ਧਰੇ ਤੇ ਬੱਸ।
ਅੱਛਾ, ਤਿਲਕ ਕੇ ਡਿੱਗ ਪਏ।
ਉਹ ਨਹੀਂ, ਉਹ ਆਪਾਂ ਨੂੰ ਤਾਂ ਫਰਸ਼ ਤੇ ਚੱਲਣ ਦੀ ਆਦਤ ਆ, 20 ਵਾਰੀ ਤਾਂ ਆਪਾਂ ਬਸ, ਮੈਂ ਤਾਂ ਫਰਸ਼ ਲਿਬੜਨ ਤੋਂ ਡਰਦਾ ਸੀ। ਬਸ ਇਹ ਇੱਦਾਂ ਹੀ ਕਰਕੇ ਤੈਨੂੰ ਦੱਸਦੇ ਆ ਬਸ ਹੁਣ ਵੀ ਇਹ ਐਂ ਚੱਲਦਾ ਰਿਹਾ ਕੰਮ।
ਤੇ ਮੈਨੂੰ ਤਾਂ ਲੱਗਦਾ ਜੀ ਤੁਹਾਡੇ ਸੱਟ ਕਿਤੇ ਸੁੱਤੇ ਪਿਆਂ ਦੇ ਨਾ ਵੱਜ ਗਈ ਹੋਵੇ, ਜਿਹੜਾ ਹਜੇ ਤੱਕ ਕਾਰਨ ਨਹੀਂ ਪਤਾ ਲੱਗਿਆ।
ਇਹ ਵੀ ਹੋ ਸਕਦਾ ਘੁੰਮਣ ਸਾਹਿਬ, ਤੁਹਾਡੀ ਗੱਲ ਸਹੀ ਹੈ। ਮੈਨੂੰ ਤਾਂ ਆਪ ਨਹੀਂ ਸਮਝ ਆਉਂਦਾ ਵੀ ਹਰ ਥਾਂ ਮੈਂ ਬਚਦਾ ਰਹਿੰਦਾ, ਸੱਟ ਲੱਗੀ ਕਿੱਥੇ।
ਤੇ ਇਹ ਵੀ ਚੈੱਕ ਕਰ ਲੈਣਾ ਸੀ ਵੀ ਕਿਤੇ ਲੱਤ ਦੂਜੀ ਤੇ ਤਾਂ ਨਹੀਂ ਵੱਜੀ ਸੱਟ।
ਚੈੱਕ ਤਾਂ ਕਰਨਾ ਹੀ ਪਊ, ਇਹ ਵੀ ਦੇਖਣਾ ਪਊ, ਮੈਂ ਹੁਣ ਯਾਦ ਕਰਨਾ ਪਊਗਾ ਇਹਦੇ ਬਾਰੇ। ਪਰ ਦੇਖੋ ਹੁਣ ਤੁਹਾਡੇ ਵਰਗੇ ਬੰਦੇ ਪਤਾ ਲੈਣ ਨਹੀਂ ਆਉਣਗੇ ਤਾਂ ਪਤਾ ਕਿੱਦਾਂ ਲੱਗੂ ਸੱਟ ਕਿੱਥੇ ਲੱਗੀ।
ਚਲੋ ਚਲੋ, ਜਿੱਥੇ ਵੀ ਸੱਟ ਲੱਗੀ ਆ ਆਰਾਮ ਆਵੇ ਤੁਹਾਨੂੰ। ਤੇ ਮੇਰੇ ਤੋਂ ਤਾਂ ਹੋ ਗਈ ਗਲਤੀ ਤੁਹਾਨੂੰ ਪੁੱਛ ਕੇ ਵੀ ਸੱਟ ਕਿੱਥੇ ਵੱਜੀ।
ਨਾਲੇ ਤਾਂ ਲੋਕ ਪਤਾ ਲੈਣ ਆ ਜਾਂਦੇ ਆ, ਗੱਲ ਪੂਰੀ ਸੁਣਦੇ ਨਹੀਂ, ਫਿਰ ਕਹਿੰਦੇ ਆ ਵੀ ਆਪੇ ਰਾਮ ਆਜੂ। ਲੈ, ਇਹੋ ਜਿਹੇ ਦੋਸਤਾਂ ਮਿੱਤਰਾਂ ਦਾ ਕੀ ਫਾਇਦਾ ਜਿਹੜੇ ਪੂਰੀ ਗੱਲ ਵੀ ਨਹੀਂ ਸੁਣਦੇ।
ਚਲੋ ਜੀ, ਦਿਓ ਇਜਾਜ਼ਤ।
ਹੈ ਕੋਈ ਫਾਇਦਾ ਇਹ ਜਾਂਦਾ ਨਾ? ਬਿਲਕੁਲ ਨਹੀਂ।